ਦਸੂਹੇ ਨਜ਼ਦੀਕ ਵੱਡਾ ਹਾਦਸਾ ਵਾਪਰ ਗਿਆ। ਇੱਕ ਸਵਾਰੀਆਂ ਨਾਲ ਭਰੀ ਬੱਸ ਪਲਟ ਗਈ, ਜਿਸ ਦੇ ਵਿੱਚ ਕਈ ਸਵਾਰੀਆਂ ਸਵਾਰ ਗਿਆ ਤੇ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਨੇ, ਜਿਨ੍ਹਾਂ ਨੂੰ ਨੇੜ ਦੇ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਪੂਰੀ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਦਸੂਹੇ ਤੋਂ ਮੇਰੇ ਸਹਿਯੋਗੀ ਰਮੇਸ਼। ਰਮੇਸ਼, ਕੀ ਹੈ ਪੂਰੀ ਜਾਣਕਾਰੀ, ਕਿਵੇਂ ਇਹ ਵੱਡਾ ਹਾਦਸਾ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਬਣਾਈ ਸੜਕ ਸੁਰੱਖਿਆ ਫੋਰਸ ਵਰਦਾਨ ਸਾਬਤ ਹੋ ਰਹੀ ਹੈ। ਇਸ ਫੋਰਸ ਨੇ ਹੁਣ ਤੱਕ ਸੜਕ ਹਾਦਸਿਆਂ ਦੌਰਾਨ ਤੁਰੰਤ ਮੌਕੇ ਤੇ ਪਹੁੰਚ ਕੇ ਛੇ ਸੌ ਅਠਾਨਵੇਂ ਕੀਮਤੀ ਜਾਨਾਂ ਬਚਾਈਆਂ, ਜਦਕਿ ਤੇਰਾਂ ਹਜ਼ਾਰ ਚਾਰ ਸੌ ਸੱਠ ਜ਼ਖਮੀਆਂ ਨੂੰ ਮੁੱਢਲੀ ਸਹਾਇਤਾ ਵੀ ਮੁਹੱਈਆ ਕਰਵਾਈ ਹੈ।
ਸਾਡੀ ਜਿਹੜੀ ਸੀਐਮ ਮਾਨ ਸਾਹਿਬ ਵੱਲੋਂ ਫੋਰਸ ਸਟਾਰਟ ਕੀਤੀ ਗਈ ਹੈ, ਸੜਕ ਸੁਰੱਖਿਆ ਫੋਰਸ, ਉਹਦੇ ਵਿੱਚ ਅਸੀਂ ਲੁਧਿਆਣਾ ਦਿਹਾਤੀ ਦੇ ਵਿੱਚ ਡਿਊਟੀ ਕਰਦੇ ਹਾਂ। ਸਾਡਾ ਰੂਟ ਰਾਏਕੋਟ ਤੋਂ ਮਨਸੂਰਾ ਤੱਕ ਹੈ, ਜਿਹੜਾ ਕਿ ਟੋਟਲ ਸਤਾਈ ਕਿਲੋਮੀਟਰ ਏਰੀਆ ਕਵਰ ਕਰਦਾ ਹੈ। ਤੇ ਸਾਡੇ ਰੂਟ ਉੱਪਰ ਅਗਰ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕਿਸੇ ਨੂੰ ਦਿੱਕਤ ਆਉਂਦੀ ਆ, ਤਾਂ ਸਾਡੀ ਟੀਮ ਵਿਦ ਇਨ ਪੰਜ ਜਾਂ ਦਸ ਮਿੰਟਸ ਮੌਕੇ ਤੇ ਪਹੁੰਚਦੀ ਹੈ ਤੇ ਜਿਸ ਹਿਸਾਬ ਦੀ ਵੀ ਲੋੜ ਹੁੰਦੀ ਹੈ, ਅਗਰ ਐਂਬੂਲੈਂਸ ਬੁਲਾਉਣ ਦੀ ਲੋੜ ਪੈਂਦੀ ਹੈ ਤਾਂ ਐਂਬੂਲੈਂਸ ਬੁਲਾਈ ਜਾਂਦੀ ਹੈ, ਨਹੀਂ ਤੇ ਮੌਕੇ ਪਰ ਜ਼ਖਮੀਆਂ ਨੂੰ ਫਸਟ ਏਡ ਦਿੱਤੀ ਜਾਂਦੀ ਹੈ।
ਸੜਕ ਸੁਰੱਖਿਆ ਫੋਰਸ ਨੇ ਸਿਰਫ ਛੇ ਮਿੰਟ ਉਨੱਤੀ ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਰਿਕਾਰਡ ਵੀ ਕਾਇਮ ਕੀਤਾ ਹੈ। ਸੜਕ ਸੁਰੱਖਿਆ ਫੋਰਸ ਦਾ ਗਠਨ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣ ਗਿਆ ਹੈ। ਇਸ ਦੀ ਮੌਜੂਦਗੀ ਦੇ ਨਾਲ ਮੌਤ ਦਰ 'ਚ ਚੁਤਾਲੀ ਇਸ਼ਾਰੀਆ ਚੌਵੀ ਫੀਸਦੀ ਘਾਟ ਆਈ ਹੈ, ਜਦਕਿ ਐਸਐਸਐਫ ਰੂਟਾਂ ਤੇ ਅਪਰਾਧ ਦਰ ਵੀ ਘਟੀ ਹੈ।
ਜਿਹੜਾ ਵਾਪਰਿਆ?
ਜੀ ਬਾਬੂ ਜੀ, ਇਹ ਸਵੇਰੇ ਬੱਸ ਜਿਹੜੀ ਕਿ ਨੌ ਵਜੇ ਦੇ ਅਹ, ਪੌਣੇ ਕੁ ਨੌ ਵਜੇ ਦੇ ਕਰੀਬ ਜਿਹੜੀ ਮੁਕੇਰੀਆ ਅੱਡੇ ਤੋਂ ਨਿਕਲੀ ਸੀ, ਜਿਹਨੇ ਪਠਾਨਕੋਟ, ਸੌਰੀ ਆਪਣੇ ਮਾਫ ਕਰਨਾ, ਜਲੰਧਰ ਦੀ ਔਰ ਜਾਣਾ ਸੀਗਾ ਤੇ ਵਿੱਚ ਜਲੰਧਰ ਨੈਸ਼ਨਲ ਹਾਈਵੇ ਤੇ ਲਾਗੇ ਇੱਕ ਅੱਡਾ ਪੈਂਦਾ, ਅੱਡਾ ਕੁਰਾਲਾ, ਤੇ ਇਹ ਬੱਸ ਅਨਿਯੰਤਰਿਤ ਹੋ ਕੇ ਅਹ, ਪਲਟ ਗਈ ਹੈ। ਇਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਤੀਹ ਦੇ ਕਰੀਬ ਸਵਾਰੀਆਂ ਸੀਗੀਆਂ, ਜਿਹਦੇ ਵਿੱਚੋਂ ਚੌਦਾਂ ਦੇ ਕਰੀਬ ਜ਼ਖਮੀ ਨੇ, ਜਿਨ੍ਹਾਂ ਦਾ ਦਸੂਹਾ ਹਸਪਤਾਲਾਂ ਦੇ ਵਿੱਚ ਇਲਾਜ ਚੱਲ ਰਿਹਾ ਹੈ। ਫਿਲਹਾਲ ਜਿਹੜਾ ਹਾਦਸੇ ਦਾ ਕਾਰਨ ਹੈ, ਉਹ ਦੱਸਿਆ ਜਾ ਰਿਹਾ ਹੈ ਕਿ ਕੋਈ ਵਾਹਨ ਅੱਗੇ ਆ ਗਿਆ ਸੀਗਾ, ਜਿਹਨੂੰ ਬਚਾਉਂਦੇ ਬਚਾਉਂਦੇ ਇਹ ਅਨਬੈਲੈਂਸ ਹੋ ਕੇ ਗੱਡੀ ਸੜਕ ਤੋਂ ਇੱਕ ਸਾਈਡ ਉਤਰ ਗਈ ਸੀ। ਜੀ ਭਵਨ।
ਕੀ ਪ੍ਰਸ਼ਾਸਨ ਮੌਕੇ ਤੇ ਪਹੁੰਚ ਚੁੱਕਾ ਹੈ? ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ?
ਜੀ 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 ਪ੍ਰਸ਼ਾਸਨ ਮੌਕੇ ਤੇ ਪਹੁੰਚ ਗਿਆ ਤੇ ਅਲੱਗ-ਅਲੱਗ ਹਸਪਤਾਲਾਂ ਦੇ ਵਿੱਚ ਜਿਹੜੇ ਯਾਤਰੀ ਨੇ ਉਹਨਾਂ ਨੂੰ ਪਹੁੰਚਾਇਆ ਗਿਆ। ਫਿਲਹਾਲ ਉਹਨਾਂ ਦਾ ਉਪਚਾਰ ਚੱਲ ਰਿਹਾ ਹੈ ਅਲੱਗ-ਅਲੱਗ ਦੇ ਹਸਪਤਾਲਾਂ ਦੇ ਵਿੱਚ। ਜੀ।
ਧੰਨਵਾਦ ਰਮੇਸ਼, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਹ ਸੀ ਮੇਰੇ ਸਹਿਯੋਗੀ ਰਮੇਸ਼, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਦਸੂਹੇ ਦੇ ਨਜ਼ਦੀਕ ਵੱਡਾ ਹਾਦਸਾ ਵਾਪਰਿਆ। ਸਵਾਰੀਆਂ ਨਾਲ ਬੱਸ ਭਰੀ ਸੀਗੀ ਜਿਹੜੀ ਕਿ ਪਲਟ ਗਈ ਆ, ਖੇਤਾਂ ਦੇ ਵਿੱਚ ਜਾ ਪਲਟੀ ਆ। ਓਵਰ ਸਪੀਡ ਦਾ ਕਰਕੇ ਇਹ ਹਾਦਸਾ ਜਿਹੜਾ ਦੱਸਿਆ ਜਾ ਰਿਹਾ ਕਿ ਹੋਇਆ। ਬੱਸ ਜਿਹੜੀ ਸੀ ਬਹੁਤ ਤੇਜ਼ ਸੀ, ਤੇਜ਼ ਰਫ਼ਤਾਰ ਦੇ ਕਾਰਨ ਇਹ ਵੱਡਾ ਹਾਦਸਾ ਹੋਇਆ। ਬੱਸ ਦਾ ਡਰਾਈਵਰ ਜਿਹੜਾ ਸੀ ਤੇਜ਼ ਰਫ਼ਤਾਰ ਹੋਣ ਕਾਰਨ ਨਿਯੰਤਰਣ ਜਿਹੜਾ ਆਪਣਾ ਖੋ ਬੈਠਾ, ਜਿਸ ਦੇ ਚੱਲਦੇ ਕਿ ਬੱਸ ਨਾਲ ਦੇ ਖੇਤਾਂ ਦੇ ਵਿੱਚ ਜਾ ਕੇ ਪਲਟ ਗਈ ਹੈ। ਬੱਸ ਦੇ ਵਿੱਚ ਵੀਹ ਤੋਂ ਵੱਧ ਸਵਾਰੀਆਂ ਜਿਹੜੀਆਂ ਦੱਸੀਆਂ ਜਾ ਰਹੀਆਂ ਸੀ ਕਿ ਬੈਠੀਆਂ ਸੀ ਤੇ ਉਹਨਾਂ ਦੇ ਬੁਰੀ ਤਰ੍ਹਾਂ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਨੇੜੇ ਦੇ ਨਜ਼ਦੀਕਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਉੱਥੇ ਨਾ ਉਹਨਾਂ ਦਾ ਇਲਾਜ ਚੱਲ ਰਿਹਾ। ਦੱਸਿਆ ਜਾ ਰਿਹਾ ਕਿ ਸਵਾਰੀਆਂ ਦੇ ਬੁਰੀ ਤਰ੍ਹਾਂ ਸੱਟਾਂ ਲੱਗੀਆਂ ਨੇ ਤੇ ਇੱਕ ਵਿਅਕਤੀ ਦੇ ਲੱਤ ਤੱਕ ਵੀ ਟੁੱਟ ਗਈ ਆ। ਇੰਨੀ ਬੁਰੀ ਤਰ੍ਹਾਂ ਇਹ ਬੱਸ ਪਲਟੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿਵੇਂ ਇਹ ਬੱਸ ਪਲਟੀ ਹੈ। ਸਵਾਰੀਆਂ ਦੇ ਬੁਰੀ ਤਰ੍ਹਾਂ ਸੱਟਾਂ ਲੱਗੀਆਂ ਨੇ। ਸਵੇਰੇ ਇਹ ਹਾਦਸਾ ਜਿਹੜਾ ਦਸੂਹੇ ਦੇ ਨਜ਼ਦੀਕ ਵਾਪਰਿਆ ਤੇ ਉੱਥੇ ਹੀ ਬੱਸ ਜਿਹੜੀ ਤੇਜ਼ ਰਫ਼ਤਾਰ ਬੱਸ ਸੀ, ਉਹ ਬੁਰੀ ਤਰ੍ਹਾਂ ਪਲਟ ਗਈ ਆ। ਸਵਾਰੀਆਂ ਦੇ ਬੁਰੀ ਤਰ੍ਹਾਂ ਸੱਟਾਂ ਲੱਗੀਆਂ ਨੇ। ਇਲਾਜ ਲਈ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਤੇ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚ ਚੁੱਕਾ। ਪ੍ਰਸ਼ਾਸਨ ਦੇ ਵੱਲੋਂ ਹਰ ਤਰ੍ਹਾਂ ਦੀ ਸਹੂਲਤ ਜਿਹੜੀ ਲੋਕਾਂ ਨੂੰ ਦਿੱਤੀ ਜਾ ਰਹੀ ਤੇ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ, ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਬੁਰੀ ਤਰ੍ਹਾਂ ਇਹ ਬੱਸ ਜਿਹੜੀ ਆ ਪਲਟੀ ਹੈ। ਬੱਸ ਦੇ ਵਿੱਚ ਕਈ ਸਵਾਰੀਆਂ ਜਿਹੜੀਆਂ ਸਵਾਰ ਸੀ, ਸਵੇਰ ਤੋਂ ਹੀ ਇਹ ਬੱਸ ਦੇ ਵਿੱਚ ਬੈਠਿਆ ਸੀ ਤੇ ਦਸੂਹੇ ਤੇ ਦਸੂਹੇ ਤੋਂ ਜਾ ਰਹੀਆਂ ਸੀ ਤੇ ਨਜ਼ਦੀਕ ਦਸੂਹੇ ਦੇ ਜਦੋਂ ਨਜ਼ਦੀਕ ਇਹ ਬੱਸ ਪਹੁੰਚਦੀ ਆ ਤਾਂ ਉਸ ਵੇਲੇ ਇਹ ਵੱਡਾ ਹਾਦਸਾ ਇਹਨਾਂ ਦੇ ਨਾਲ ਵਾਪਰ ਜਾਂਦਾ ਹੈ ਤੇ ਬੱਸ ਦੀ ਓਵਰ ਸਪੀਡ ਦੱਸੀ ਜਾ ਰਹੀ ਹੈ। ਇਸ ਹਾਦਸੇ ਦਾ ਵੱਡਾ ਕਾਰਨ ਜਿਹੜਾ ਬੱਸ ਦੀ ਓਵਰ ਸਪੀਡ ਦੱਸੀ ਜਾ ਰਹੀ ਹੈ, ਜਿਸ ਦੇ ਨਾਲ ਇਹ ਵੱਡਾ ਹਾਦਸਾ ਵਾਪਰਿਆ ਹੈ ਤੇ ਬੱਸ ਬੁਰੀ ਤਰ੍ਹਾਂ ਪਲਟ ਜਾਂਦੀ ਆ, ਜਿਸ ਦੇ ਵਿੱਚ ਕਈ ਸਵਾਰੀਆਂ ਹੁੰਦੀਆਂ, ਵੀਹ ਤੋਂ ਵੱਧ ਸਵਾਰੀਆਂ ਦੱਸੀਆਂ ਜਾ ਰਹੀਆਂ ਇਸ ਦੇ ਵਿੱਚ ਸ਼ਾਮਲ ਸੀ ਤੇ ਸਵਾਰੀਆਂ ਦੇ ਬੁਰੀ ਤਰ੍ਹਾਂ ਸੱਟਾਂ ਲੱਗੀਆਂ ਨੇ ਤੇ ਇਹਨਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ।